ਧਾਰੀਵਾਲ ਵਿੱਚ ਬਾਬਾ ਸਾਹਿਬ ਦਾ ਜਨਮ ਦਿਨ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਧਾਰੀਵਾਲ ਪਿੰਡ ਕੰਗ ਵਿਖੇ ਡਾਕਟਰ ਕਮਲਜੀਤ ਸਿੰਘ ਕੇਜੇ ਦੇ ਪ੍ਰਬੰਧਾਂ ਹੇਠ ਡਾਕਟਰ ਭੀਮ ਰਾਓ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ, ਉਹਨਾਂ ਦੇ ਨਾਲ ਥਾਣਾ ਧਾਰੀਵਾਲ ਐਸਐਚਓ ਸੁਰਿੰਦਰਪਾਲ ਸਿੰਘ ਅਤੇ ਸ਼ਹਿਰ ਧਾਰੀਵਾਲ ਦੇ ਮੋਹਤਬਰ ਲੋਕ ਨੇ ਅੰਬੇਦਕਰ ਪਾਰਕ ਪਿੰਡ ਕੰਗ ਵਿਖੇ ਬਾਬਾ ਸਾਹਿਬ ਜੀ ਦੇ ਸਟੈਚੂ ਉੱਪਰ ਫੁੱਲਾਂ ਦੇ ਹਾਰ ਪਾਉਂਦੇ ਹੋਏ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਆਖਿਆ ਕਿ ਸਾਨੂੰ ਸਾਰਿਆਂ ਨੂੰ ਸਾਲ ਬਾਅਦ ਨਹੀਂ, ਸਗੋਂ ਹਰ ਰੋਜ਼ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਉਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਸਾਨੂੰ ਸਾਰਿਆਂ ਨੂੰ ਆਪਣੇ ਅਧਿਕਾਰਾਂ ਤੋਂ ਜਾਣੂ ਕਰਵਾਉਣ ਵਾਲੇ ਡਾਕਟਰ ਭੀਮ ਰਾਓ ਜੀ ਹਨ, ਜਿਨ੍ਹਾਂ ਨੇ ਸਾਨੂੰ ਸਾਡੇ ਹੱਕਾਂ ਬਾਰੇ ਜਾਣੂ ਕਰਵਾਇਆ। ਉਹਨਾਂ ਨੇ ਆਖਿਆ ਕਿ ਕੁਝ ਸ਼ਰਾਰਤੀ ਲੋਕ ਪਿਛਲੇ ਦਿਨਾਂ ਤੋਂ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਸ਼ਰਾਰਤਾਂ ਕਰਦੇ ਆ ਰਹੇ ਹਨ ਅਤੇ ਕੁਝ ਲੋਕਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਹੈ। ਉਹਨਾਂ ਆਖਿਆ ਕਿ ਇਸ ਤਰ੍ਹਾਂ ਦੇ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਮੌਕੇ ਤੇ ਥਾਣਾ ਧਾਰੀਵਾਲ ਐਸਐਚਓ ਸੁਰਿੰਦਰਪਾਲ ਸਿੰਘ ਨੇ ਆਖਿਆ ਕਿ ਪਿਛਲੀਆਂ ਘਟਨਾਵਾਂ ਜੋ ਬਾਬਾ ਸਾਹਿਬ ਦੇ ਸਟੈਚੂ ਨਾਲ ਹੋਈਆਂ ਹਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਸਰਪੰਚ ਦੇ ਨਾਲ ਅੰਬੇਦਕਰ ਪਾਰਕ ਪਿੰਡ ਕੰਗ ਵਿਖੇ ਸੀਸੀਟੀਵੀ ਕੈਮਰੇ ਲਗਵਾਉਣ ਸੰਬੰਧੀ ਅਤੇ ਬਾਬਾ ਸਾਹਿਬ ਦੇ ਸਟੈਚੂ ਨੂੰ ਕਵਰ ਕਰਨ ਸੰਬੰਧੀ ਵਿਚਾਰ ਕਰ ਰਹੇ ਹਾਂ, ਤਾਂ ਜੋ ਕੋਈ ਸ਼ਰਾਰਤੀ ਅਨਸਰ ਬਾਬਾ ਸਾਹਿਬ ਦੇ ਸਟੈਚੂ ਨਾਲ ਕੋਈ ਸ਼ਰਾਰਤ ਨਾ ਕਰ ਸਕੇ। ਇਸ ਮੌਕੇ ਤੇ ਜਸਪਾਲ ਕੰਗ, ਸਰਪੰਚ ਨੰਦ ਲਾਲ, ਰਾਮਪਾਲ ਬੱਲ, ਜ਼ਿਲ੍ਹੇਦਾਰ ਗੁਰਬਚਨ ਸਿੰਘ, ਬੱਬਾ ਗਿੱਲ, ਹੀਰਾ ਲਾਹੌਰੀਆ, ਡਾਕਟਰ ਇਮਾਨੂਅਲ, ਡਾਕਟਰ ਨਰਿੰਦਰ ਕੌਰ, ਡਾਕਟਰ ਜਸਜੀਤ ਸਿੰਘ ਜਾਨੂ, ਸੁਖਦੇਵ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਮੌਜੂਦ ਸਨ।
ਉਹਨਾਂ ਨੂੰ ਹੱਲ ਵੀ ਪਤਾ ਹੁੰਦੇ ਨੇ। ਸੋ ਉਹਨਾਂ ਨੇ ਹਰ ਕਿਸੇ ਨੂੰ, ਚਾਹੇ ਉਹ ਕਿਸੇ ਵੀ ਪ੍ਰਾਂਤ ਦਾ ਰਹਿਣ ਵਾਲਾ ਸੀਗਾ, ਚਾਹੇ ਉਹ ਕਿਸੇ ਵੀ ਧਰਮ ਦਾ ਸੀਗਾ, ਚਾਹੇ ਉਹ ਕਿਸੇ ਵੀ ਜਾਤ ਦਾ ਸੀਗਾ, ਕਿਸੇ ਵੀ ਇਲਾਕੇ ਦਾ ਸੀਗਾ, ਉਹ ਸਾਰਿਆਂ ਦੇ ਅਧਿਕਾਰਾਂ ਦੀ ਰਾਖੀ ਕੀਤੀ ਔਰ ਬਹੁਤ ਵਧੀਆ ਭਾਰਤ ਦਾ ਸੰਵਿਧਾਨ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਪਵਿੱਤਰ ਗ੍ਰੰਥ ਹੈ, ਉਹਦਾ ਨਿਰਮਾਣ ਕੀਤਾ। ਅਸੀਂ ਅੱਜ ਸਾਰੇ ਉਹਨਾਂ ਦੀ ਬਦੌਲਤ ਹੀ ਇੱਥੇ ਪਹੁੰਚੇ ਹਾਂ, ਇੱਥੋਂ ਤੱਕ ਅਸੀਂ ਖੜ੍ਹੇ ਹਾਂ। ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ, ਉਹ ਜੋੜਨ ਦੀ ਵਿਚਾਰਧਾਰਾ, ਉਹ ਹਰ ਕਿਸੇ ਨੂੰ ਜੋੜਨਾ ਚਾਹੁੰਦਾ ਹੈ, ਉਹ ਹਰ ਕਿਸੇ ਨੂੰ ਬਰਾਬਰ ਦੇਖਣਾ ਚਾਹੁੰਦਾ, ਉਹ ਇੱਕ ਬਹੁਤ ਆਧੁਨਿਕ ਔਰ ਬਹੁਤ ਉੱਚੇ ਭਾਰਤ ਨੂੰ ਬਣਾਉਣਾ ਚਾਹੁੰਦਾ ਹੈ। ਤੇ ਉਹਦੀ ਵਿਚਾਰਧਾਰਾ ਨੂੰ ਘਰ ਘਰ ਦੇ ਵਿੱਚ ਪਹੁੰਚਾਈਏ ਤੇ ਇਸੇ ਤਰ੍ਹਾਂ ਹੀ ਜਨਮ ਦਿਨ ਦੇ ਵਿੱਚ ਮਨਾ ਕੇ, ਮੇਨ ਗੱਲ ਹੈਗਾ ਕਿ ਉਹਨਾਂ ਦੇ ਵਿਚਾਰ ਜਿਹੜੇ ਨੇ, ਉਹਨਾਂ ਦੀ ਵਿਚਾਰਧਾਰਾ ਦੇ ਉੱਪਰ ਕੰਮ ਕਰਕੇ ਲੋਕਾਂ ਤੱਕ ਪਹੁੰਚਾਈਏ। ਔਰ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਦੇਣ ਸੀਗੀ, ਉਹਨਾਂ ਦਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਔਰ ਪੜ੍ਹਾਈ, ਉਹਨਾਂ ਨੇ ਕਿਹਾ ਸੀ, ਮੇਰਾ ਭਾਰਤ ਦਾ ਬੱਚਾ, ਹਰ ਬੱਚਾ ਜਿਹੜਾ ਹੈਗਾ, ਉਹ ਵਧੀਆ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਉਹ ਯੂਨੀਵਰਸਿਟੀ ਤੱਕ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ। ਉਹਨਾਂ ਦੀ
ਮਹੂ, ਡਿਸਟ੍ਰਿਕਟ ਬੜੌਦਾ, ਮਹਾਰਾਸ਼ਟਰ ਵਿੱਚ ਹੋਇਆ।
ਅੱਜ ਉਹਨੂੰ ਮਨਾਉਣ ਲਈ, ਉਸ ਮਹਾਨ ਵਿਅਕਤੀ ਦੇ ਜਨਮ ਦਿਨ ਨੂੰ ਮਨਾਉਣ ਲਈ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੂੰ ਫੁੱਲ ਮਾਲਾ ਅਰਪਿਤ ਕਰ ਰਹੇ ਹਾਂ। ਜਿੱਦਾਂ ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਦਾ ਜਨਮ ਇੱਕ ਬਹੁਤ ਹੀ ਲਤਾੜੇ ਹੋਏ ਸਮਾਜ ਵਿੱਚ ਪੈਦਾ ਹੋਏ ਸੀ, ਉਹਦੇ ਵਿੱਚ ਹੋਇਆ, ਜਿਸ ਨੂੰ ਕਿ ਸਮਾਜਿਕ ਤੌਰ ਤੇ ਇੱਕ ਜ਼ੀਰੋ ਮੀਨਸ ਉਸ ਟਾਈਮ ਲਤਾੜੇ ਔਰ ਨੀਚ ਲੋਕ ਉਹ ਸਨ ਜੋ ਸਾਰੇ ਜ਼ਮੀਨ ਨਾਲ ਜੁੜੇ ਹੋਏ ਸਨ। ਇਹ ਨਹੀਂ ਕਿ ਕੋਈ ਜਾਤੀ, ਮੈਂ ਕਹਾਂ ਵਿਸ਼ੇਸ਼ ਜਾਤੀ ਦਾ ਨਾਂ ਨਹੀਂ ਲਵਾਂਗੀ, ਜੋ ਵੀ ਜ਼ਮੀਨ ਤੇ ਕੰਮ ਕਰਦੇ ਸਨ, ਚਾਹੇ ਉਹ ਕਿਸਾਨ ਸਨ, ਚਾਹੇ ਮਜ਼ਦੂਰ ਸਨ, ਚਾਹੇ ਸਫਾਈ ਵਾਲੇ ਸਨ, ਜੋ ਜ਼ਮੀਨ ਨਾਲ ਜੁੜ ਕੇ ਕੰਮ ਕਰਦੇ ਸਨ, ਉਹਨਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ। ਔਰ ਫਿਰ ਵੀ ਡਾਕਟਰ ਭੀਮ ਰਾਓ ਅੰਬੇਡਕਰ ਆਪਣੀ ਇੰਟੈਲੀਜੈਂਸ ਨਾਲ ਉਹਨਾਂ ਨੇ ਪੜ੍ਹਾਈ ਕੀਤੀ, ਈਵਨ ਯੂਨੀਵਰਸਿਟੀ ਤੱਕ ਕੀਤੀ। ਫਿਰ ਬੜੌਦਾ ਦੇ ਮਹਾਰਾਜ ਦੀ ਸਦਕਾ ਉਹ ਬਾਹਰ ਵੀ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਉਹਨਾਂ ਨੇ ਕੀਤੀ। ਪਰ ਜਦੋਂ ਇੰਨੀ ਜ਼ਿਆਦਾ ਪੜ੍ਹਾਈ ਕਰਕੇ, ਐਜੂਕੇਸ਼ਨ ਲੈ ਕੇ ਵਾਪਸ ਭਾਰਤ ਵਿੱਚ ਆਏ, ਤੇ ਫਿਰ ਉਹਨਾਂ ਨੂੰ ਉਹੀ ਗੱਲਾਂ ਦਾ ਸਾਹਮਣਾ ਕਰਨਾ ਪਿਆ ਜੋ ਕਿ ਉਹ ਆਪਣੇ ਬਚਪਨ ਵਿੱਚ ਜਾਂ ਆਪਣੇ ਸਕੂਲ ਵਿੱਚ ਜਾਂ ਕਾਲਜ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਿਆ। ਫਿਰ ਉਹਨਾਂ ਨੇ ਠਾਣ ਲਿਆ ਕਿ ਮੈਂ ਇਹਨੂੰ ਸੁਧਾਰਾਂਗਾ। ਇਸ ਕਰਕੇ ਉਹਨਾਂ ਨੂੰ ਸਮਾਜ ਸੁਧਾਰਕ ਵੀ ਕਿਹਾ ਜਾਂਦਾ ਹੈ। ਮੈਂ ਆਪਣੇ ਸਮਾਜ ਲਈ ਕੀ ਕਰ ਸਕਦਾ ਹਾਂ? ਉਹਨਾਂ ਨੇ ਬਹੁਤ ਸਾਰੇ ਅੰਦੋਲਨ, ਬਹੁਤ ਸਾਰੀਆਂ ਕਾਨਫਰੰਸ ਕੀਤੀਆਂ, ਜਿਹਨੂੰ ਆਪਾਂ ਅੱਜ ਡਿਟੇਲ 'ਚ ਨਹੀਂ ਕਰ ਸਕਦੇ। ਔਰ ਅੱਜ ਜੇ ਅਸੀਂ ਮਨਾ ਰਹੇ ਹਾਂ ਉਹਨਾਂ ਦਾ ਜਨਮ ਦਿਨ, ਤਾਂ ਵਾਕਈ ਹੀ ਮਹਾਨ ਵਿਅਕਤੀ ਸਨ, ਜਿਨ੍ਹਾਂ ਨੇ ਹਰ ਵਰਗ ਨੂੰ, ਮਨੁੱਖਾਂ ਨੂੰ ਨਹੀਂ, ਔਰਤਾਂ ਨੂੰ ਨਹੀਂ, ਈਵਨ ਪਸ਼ੂਆਂ ਨੂੰ ਵੀ ਅਧਿਕਾਰ ਦਿਵਾ ਦਿੱਤੇ ਕਿ ਉਹ ਜ਼ੂ ਵਿੱਚ ਰੋਜ਼ ਲੋਕ ਉਹਨਾਂ ਨੂੰ ਨਹੀਂ ਮਿਲਣ ਜਾ ਸਕਦੇ, ਰੋਜ਼ ਦੇਖਣ ਨਹੀਂ ਜਾ ਸਕਦੇ, ਉਹਨਾਂ ਦਾ ਵੀ ਅਧਿਕਾਰ ਹੈ ਇੱਕ ਦਿਨ ਰੈਸਟ ਕਰਨ ਦਾ। ਔਰ ਹਰ ਸੋਮਵਾਰ ਹਰ ਜ਼ੂ ਬੰਦ ਹੁੰਦਾ ਹੈ। ਸੋ ਇਹ ਐਸੇ ਮਹਾਨ ਵਿਅਕਤੀ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ ਔਰ ਸਭ ਨੂੰ ਬਹੁਤ ਬਹੁਤ ਮੁਬਾਰਕ।
ਇਹ ਪਹੁੰਚੇ ਆਪਾਂ। ਜੈ ਭੀਮ, ਜੈ ਭਾਰਤ, ਜੈ ਭੀਮ। ਜਿੰਨੇ ਵੀ ਸਾਡੇ ਅੱਜ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਨਾ। ਔਰ ਨਾਲ ਹੀ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਜਨਮ ਦਿਨ ਦੀ ਪੂਰੇ ਵਰਲਡ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਆਸ ਕਰਨੇ ਆ, ਜਿਵੇਂ ਕਿ ਸਾਡੇ ਸਰਪੰਚ ਸਾਹਿਬ ਨੇ ਆਖਿਆ ਔਰ ਬਾਕੀ ਵੀ ਸਾਥੀਆਂ ਨੇ ਬੋਲਿਆ ਆ ਵੀ ਬਾਬਾ ਸਾਹਿਬ ਨੂੰ ਹਰ ਵਕਤ ਯਾਦ ਰੱਖਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਦਾ ਜੋ ਉਪਦੇਸ਼ ਸੀ ਐਜੂਕੇਸ਼ਨ, ਵੀ ਗਰੀਬ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਔਰ ਨਸ਼ਾ ਮੁਕਤ ਵੀ ਹੋਣਾ ਚਾਹੀਦਾ। ਜਿਵੇਂ ਕਿ ਕੁਝ ਸ਼ਰਾਰਤੀ ਅਨਸਰ ਵਿਦੇਸ਼ਾਂ 'ਚ ਬੈਠੇ ਪੰਨੂ ਵਰਗਿਆਂ ਨੇ ਪਿੱਛੇ ਜੇ ਇੱਕ ਬਿਆਨ ਦਿੱਤਾ ਸੀ, ਪਰ ਸਾਡੇ ਪੂਰੇ ਸਮਾਜ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ। ਮੈਂ ਪੂਰੇ ਭਾਰਤ ਵਾਸੀਆਂ ਦਾ ਔਰ ਹੋਰ ਵੀ ਸਾਡੇ ਸੱਜਣ ਵਿਦੇਸ਼ਾਂ 'ਚ ਵੀ ਜੋ ਬੈਠੇ ਨੇ, ਉਹ ਬਾਬਾ ਸਾਹਿਬ ਦੇ ਹੱਕ 'ਚ ਬੋਲੇ ਤੇ ਪੰਨੂ ਵਰਗੇ ਸ਼ੈਤਾਨ ਬੰਦੇ ਨੂੰ ਅਸੀਂ ਆਖ ਦੇਣਾ ਚਾਹੁੰਦੇ ਆ, ਬਾਬਾ ਸਾਹਿਬ ਵਾਸਤੇ ਦਿਨ ਰਾਤ ਅਸੀਂ ਜਾਨ ਦੇਣ ਵਾਸਤੇ ਹਾਜ਼ਰ ਹਾਂ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਧੰਨਵਾਦ ਜੀ।
ਜੈ ਭੀਮ। ਜੈ ਭਾਰਤ, ਜੈ ਭੀਮ। ਅੱਜ ਸਾਡੇ ਬਹੁਤ ਹੀ ਸੁਲਝੇ ਹੋਏ ਅਤੇ ਸਭ ਤੋਂ ਵੱਧ ਹਿੰਦੁਸਤਾਨ ਦੇ ਪੜ੍ਹੇ ਲਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਤੇ ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਜਨਮ ਦਿਨ ਦੀ ਸਾਰਿਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਉਹ ਇਨਸਾਨ ਪੈਦਾ ਹੋਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਇਸ ਰਾਹ ਦੇ ਉੱਤੇ ਪਾਇਆ ਕਿ ਵਿੱਦਿਆ ਇੱਕ ਅਜਿਹਾ ਧਨ ਹੈ ਜੋ ਚੁਰਾਇਆ ਨਹੀਂ ਜਾ ਸਕਦਾ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਦੁਨੀਆ ਦੀਆਂ ਚੁਰਾਈਆਂ ਜਾ ਸਕਦੀਆਂ ਹਨ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਉਹਨਾਂ ਤੇ ਫੁੱਲ ਮਾਲਾ ਭੇਟ ਕਰਦਾ ਹਾਂ ਅਤੇ ਸਾਰਿਆਂ ਨੂੰ ਦੁਬਾਰਾ ਲੱਖ ਲੱਖ ਵਧਾਈ ਦਿੰਦਾ। ਜੈ ਭਾਰਤ, ਜੈ ਭੀਮ।